ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਗੱਲ ਮਈ ਉੱਨੀ ਸੌ ਅਠਾਸੀ ਦੀ ਅਤ ਗਰਮੀ ਵਾਲੀ ਰਾਤ ਸੀ। ਬਾਬਾ ਜੀ ਮੰਜੇ ਉੱਪਰ ਬੈਠੇ ਅੰਤਰ ਧਿਆਨ ਹੋਏ ਨਾਮ ਸਿਮਰਨ ਵਿੱਚ ਮਸਤ ਸਨ। ਇੱਕ ਸੇਵਾਦਾਰ ਬਾਬਾ ਜੀ ਦੀ ਸੇਵਾ ਵਿੱਚ ਪੱਖਾ ਝੱਲ ਰਿਹਾ ਸੀ ਤੇ ਬਾਕੀ ਸੰਗਤ ਅੱਧੀ ਕੁ ਸੁੱਤੀ ਹੋਈ ਸੀ ਤੇ ਅੱਧੀ ਕੁ ਸੰਗਤ ਨੀਂਦ ਅਵਸਥਾ ਵਿੱਚ ਲੇਟੀ ਹੋਈ ਸੀ। ਕੀ ਹੁੰਦਾ ਕਿ ਅਚਾਨਕ ਚਾਰ ਸਿੰਘ ਬਾਬਾ ਜੀ ਦੇ ਡੇਰੇ ਵਿੱਚ ਆ ਗਏ। ਥੋੜ੍ਹੀ ਪਰਾਂ ਹਟ ਕੇ ਆਪਸ ਵਿੱਚ ਘੁਸਰ ਮੁਸਰ ਕਰਨ ਲੱਗੇ। ਇੱਕ ਦੂਜੇ ਨੂੰ ਕਹਿਣ ਕਿ ਤੂੰ ਅਗਾਂਹ ਹੋ ਤੇ ਦੂਜਾ ਦੂਜੇ ਨੂੰ ਕਹੇ ਤੂੰ ਅਗਾਂਹ ਹੋ। ਕੋਈ ਦਸ ਕੁ ਮਿੰਟ ਉਹਨਾਂ ਵਿੱਚ ਇਸੇ ਤਰ੍ਹਾਂ ਹਿਲਜੁਲ ਜਿਹੀ ਹੁੰਦੀ ਰਹੀ ਤੇ ਬਾਬਾ ਜੀ ਨੂੰ ਪੱਖਾ ਝੱਲ ਰਿਹਾ ਸੇਵਾਦਾਰ ਉਹਨਾਂ ਵੱਲ ਇੱਕ ਟੱਕੇ ਵੇਖ ਰਿਹਾ ਸੀ ਤੇ ਹੈਰਾਨ ਸੀ। ਉਹ ਮਨ ਵਿੱਚ ਸੋਚ ਰਿਹਾ ਸੀ ਕਿ ਜੇਕਰ ਇਹ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਏ ਹਨ ਤਾਂ ਅਗਾਂਹ ਕਿਉਂ ਨਹੀਂ ਆਉਂਦੇ। ਆਖਰਕਾਰ ਤਿੰਨੇ ਜਾਣੇ ਤਾਂ ਥੋੜ੍ਹੀ ਦੂਰ ਹਟਵੇਂ ਖੜ੍ਹੇ ਰਹੇ ਤੇ ਇੱਕ ਸਿੰਘ ਅਗਾਂਹ ਬਾਬਾ ਜੀ ਦੇ ਲਾਗੇ ਆਇਆ। ਪੱਖਾ ਝੱਲ ਰਹੇ ਸੇਵਾਦਾਰ ਨੂੰ ਆ ਕੇ ਕਹਿਣ ਲੱਗਾ, ਬਾਬਾ ਜੀ ਦੇ ਨਾਲ ਬਚਨ ਕਰਨਾ ਹੈ, ਹੋ ਸਕੇਗਾ ਕਿ ਨਹੀਂ? ਸੇਵਾਦਾਰ ਨੇ ਕਿਹਾ ਕਿ ਆਪ ਬੜੀ ਖੁਸ਼ੀ ਨਾਲ ਬਚਨ ਕਰੋ। ਤੇ ਉਹ ਸਿੰਘ ਨੇ ਫੇਰ ਪੁੱਛਿਆ ਕਿ ਬਾਬਾ ਜੀ ਸੁੱਤੇ ਹੋਏ ਹਨ? ਤਾਂ ਪੱਖਾ ਝੱਲ ਰਹੇ ਸੇਵਾਦਾਰ ਨੇ ਕਿਹਾ ਕਿ ਬਾਬਾ ਜੀ ਸੌਂਦੇ ਬਹੁਤ ਘੱਟ ਹਨ, ਜੇਕਰ ਤੁਸੀਂ ਬਚਨ ਕਰਨ ਲਈ ਆਏ ਹੋ ਤਾਂ ਕਰੋ। ਪਰ ਉਹ ਸਿੰਘ ਦਾ ਜਿਵੇਂ ਬਚਨ ਕਰਨ ਨੂੰ ਲਈ ਹੌਸਲਾ ਹੀ ਨਹੀਂ ਸੀ ਪੈ ਰਿਹਾ ਕਿ ਬਾਬਾ ਜੀ ਨਾਲ ਬਚਨ ਕਿਵੇਂ ਕਰੇ। ਥੋੜ੍ਹੇ ਹਟਵੇਂ ਖੜ੍ਹੇ ਤਿੰਨ ਸਿੰਘ ਵੀ ਕੁਝ ਨੇੜੇ ਆ ਗਏ ਤੇ ਉਸ ਨੂੰ ਹੱਥ ਨਾਲ ਇਸ਼ਾਰਾ ਕਰਨ ਲਈ ਬਚਨ ਕਰੇ। ਉਹ ਸਿੰਘ ਬਾਬਾ ਜੀ ਦੇ ਅੱਗੇ ਹੱਥ ਜੋੜ ਕੇ ਖਲੋ ਗਿਆ ਤੇ ਕਹਿਣ ਲੱਗਾ, ਬਾਬਾ ਜੀ ਤੁਹਾਨੂੰ ਬ੍ਰਹਮ ਗਿਆਨੀ ਕਿਉਂ ਆਖਦੇ ਹਨ?
ਬਾਬਾ ਜੀ ਨੇ ਨੇਤਰ ਖੋਲ੍ਹੇ ਤੇ ਉਹ ਤਿੰਨੇ ਜਾਣੇ ਵੀ ਬਾਬਾ ਜੀ ਦੇ ਲਾਗੇ ਆ ਕੇ ਬੈਠ ਗਏ। ਕੁਝ ਸੰਗਤ ਵੀ ਜਾਗ ਪਈ। ਬਾਬਾ ਜੀ ਦੇ ਖੁੱਲ੍ਹੇ ਨੇਤਰਾਂ ਦਾ ਪ੍ਰਕਾਸ਼ ਜਦੋਂ ਇਹਨਾਂ ਸਿੰਘਾਂ ਉੱਪਰ ਪਿਆ ਤਾਂ ਇਉਂ ਜਾਪਦਾ ਸੀ ਜਿਵੇਂ ਉਹਨਾਂ ਕੋਲੋਂ ਬਾਬਾ ਜੀ ਦੇ ਮੱਥੇ ਦਾ ਦਗ-ਦਗ ਕਰਦਾ ਨੂਰ ਝੱਲਿਆ ਨਹੀਂ ਸੀ ਗਿਆ। ਚੌਹਾਂ ਨੇ ਹੇਠਾਂ ਨੂੰ ਨੀਵੀਆਂ ਪਾ ਲਈਆਂ ਤੇ ਬਾਬਾ ਜੀ ਨੇ ਕੋਲ ਬੈਠੇ ਉਹ ਸਿੰਘ ਨੂੰ ਪੁੱਛਿਆ, ਕੀ ਆਹਨਾ ਵਾਂ? ਉਸ ਨੇ ਨਿਮਰਤਾ ਦੇ ਨਾਲ ਬਾਬਾ ਜੀ ਨੂੰ ਉੱਤਰ ਦਿੱਤਾ, ਬਾਬਾ ਜੀ, ਤੁਹਾਨੂੰ ਬ੍ਰਹਮ ਗਿਆਨੀ ਕਿਉਂ ਆਖਦੇ ਹਨ? ਤੇ ਬਾਬਾ ਜੀ ਨੇ ਉਹਨਾਂ ਸਾਰਿਆਂ ਨੂੰ ਹੱਥ ਨਾਲ ਇਸ਼ਾਰਾ ਕੀਤਾ ਤੇ ਨੇੜੇ ਨੇੜੇ ਹੋ ਜਾਓ, ਜਰਾ ਲਾਗੇ ਆ ਜਾਓ। ਸਾਰੇ ਬਾਬਾ ਜੀ ਦੇ ਨੇੜੇ ਹੋ ਗਏ ਤਾਂ ਬਾਬਾ ਜੀ ਨੇ ਬਚਨ ਕੀਤਾ, ਅਸੀਂ ਬ੍ਰਹਮ ਗਿਆਨੀਆਂ ਦੀ ਕੁੱਲ ਵਿੱਚੋਂ ਹਾਂ, ਇਸ ਕਰਕੇ ਸਾਡੀ ਅੱਲ ਹੀ ਪੈ ਗਈ ਹੈ। ਇਹ ਉੱਤਰ ਸੁਣ ਕੇ ਚਾਰੇ ਸਿੰਘ ਬਾਬਾ ਜੀ ਨੂੰ ਮੱਥਾ ਟੇਕ ਕੇ ਉੱਠ ਕੇ ਤੁਰ ਪਏ। ਥੋੜ੍ਹੀ ਵਿੱਥ ਉੱਤੇ ਖਲੋ ਕੇ ਉਹਨਾਂ ਨੇ ਬਾਬਾ ਜੀ ਦੇ ਇੱਕ ਸ਼ਰਧਾਲੂ ਨੂੰ ਹੱਥ ਦੇ ਇਸ਼ਾਰੇ ਨਾਲ ਬੁਲਾਇਆ ਤੇ ਕਿਹਾ ਕਿ ਬਾਬਾ ਜੀ ਨੇ ਜੋ ਬਚਨ ਕੀਤਾ ਹੈ ਕਿ ਅਸੀਂ ਬ੍ਰਹਮ ਗਿਆਨੀਆਂ ਦੀ ਕੁੱਲ ਵਿੱਚੋਂ ਹਾਂ ਦਾ ਕੀ ਭਾਵ ਹੈ? ਤਾਂ ਉਹ ਸ਼ਰਧਾਲੂ ਨੇ ਕਿਹਾ ਕਿ ਬਾਬਾ ਜੀ ਤੋਂ ਪਹਿਲਾਂ ਇੱਥੇ ਦੋ ਬ੍ਰਹਮ ਗਿਆਨੀ ਹੋਏ ਹਨ, ਬਾਬਾ ਮੱਲਾ ਸਿੰਘ ਤੇ ਬਾਬਾ ਗੁਰਦਿੱਤ ਸਿੰਘ ਜੀ। ਉਹ ਬਾਬਾ ਜੀ ਦੇ ਸਾਥੀ ਸਨ। ਇਸੇ ਕਰਕੇ ਬਾਬਾ ਜੀ ਨੇ ਬਚਨ ਕੀਤਾ ਕਿ ਉਹਨਾਂ ਬ੍ਰਹਮ ਗਿਆਨੀਆਂ ਦੇ ਰਹਿਣ ਕਰਕੇ ਸਾਡੀ ਅੱਲ ਵੀ ਬ੍ਰਹਮ ਗਿਆਨੀ ਪੈ ਗਈ ਹੈ। ਸ਼ਰਧਾਲੂ ਦੀ ਇਹ ਗੱਲ ਸੁਣ ਕੇ ਸਿੰਘਾਂ ਨੇ ਦੱਸਿਆ ਕਿ ਉਹ ਬੜੀ ਦੂਰ ਤੋਂ ਆਏ ਹਨ। ਉਹਨਾਂ ਨੇ ਸੁਣਿਆ ਸੀ ਕਿ ਬਾਬਾ ਘੁੰਮਣਾ ਵਾਲਾ ਬ੍ਰਹਮ ਗਿਆਨੀ ਹੈ। ਇਹਨਾਂ ਸੰਤਾਂ ਦੀ ਪਰਖ ਕਰਨ ਲਈ ਇੱਥੇ ਆਏ ਹਾਂ ਕਿ ਇਹ ਅਸਲ ਸਾਧ ਹਨ ਕਿ ਨਹੀਂ। ਅਸੀਂ ਮਨ ਵਿੱਚ ਕੋਈ ਭਾਵਨਾ ਧਾਰੀ ਹੋਈ ਸੀ ਕਿ ਪੂਰੀ ਹੋਵੇਗੀ ਤਾਂ ਅਸੀਂ ਮੰਨਾਂਗੇ। ਸਾਡੇ ਮਨ ਦੀ ਭਾਵਨਾ ਤਾਂ ਡੇਰੇ ਪੈਰ ਰੱਖਦਿਆਂ ਹੀ ਪੂਰੀ ਹੋ ਗਈ ਸੀ। ਦੂਜੇ ਅਸੀਂ ਇਹ ਪ੍ਰਸ਼ਨ ਬਾਬਾ ਜੀ ਨੂੰ ਪੁੱਛਣਾ ਵੀ ਚਾਹੁੰਦੇ ਸਾਂ। ਡੇਰੇ ਤੋਂ ਬਾਹਰ ਤਾਂ ਅਸੀਂ ਪੂਰੀ ਜੁਰਤ ਤੇ ਰੋਹ ਦੇ ਨਾਲ ਆਏ ਸਾਂ ਕਿ ਅੱਜ ਘੁੰਮਣਾ ਵਾਲੇ ਨੂੰ ਇੱਕ ਪਾਸੇ ਲਾ ਕੇ ਆਉਣਾ ਹੈ, ਜਾਂ ਤਾਂ ਉਹ ਮਾਫ਼ੀ ਮੰਗੇਗਾ ਤੇ ਜਾਂ ਫਿਰ ਸਾਡੇ ਸਵਾਲਾਂ ਦਾ ਜਵਾਬ ਦੇਵੇਗਾ। ਉਹ ਕਹਿਣ ਲੱਗੇ ਕਿ ਅਸੀਂ ਇੱਕ ਪਾਸੇ ਗੱਲ ਕਰਨ ਆਏ ਸਾਂ ਕਿ ਇੱਕ ਪਾਸੇ ਗੱਲ ਲਾਉਣੀ ਹੀ ਲਾਉਣੀ ਹੈ, ਪਰ ਕਹਿੰਦੇ ਜਦੋਂ ਅਸੀਂ ਅੰਦਰ ਵੜੇ ਤਾਂ ਜਿਹੜੇ ਸਾਡੇ ਬਾਹਰ ਮਨ ਸਨ ਕ੍ਰੋਧ ਦੇ ਨਾਲ ਭਰੇ, ਜਦੋਂ ਅਸੀਂ ਅੰਦਰ ਵੜੇ ਤਾਂ ਸਾਡੇ ਮਨ ਇੱਕਦਮ ਸ਼ਾਂਤ ਹੋ ਗਏ। ਅਸੀਂ ਤਾਂ ਪੂਰੀ ਰੋਹ ਤੇ ਜੁਰਤ ਦੇ ਨਾਲ ਆਏ ਸਾਂ, ਪਰ ਅੰਦਰ ਵੜਦਿਆਂ ਹੀ ਸਾਡੇ ਮਨ ਹੋਰ ਦੇ ਹੋਰ ਹੋ ਗਏ ਤੇ ਸਾਡੇ ਕੋਲੋਂ ਹਿੰਮਤ ਵੀ ਨਹੀਂ ਹੋ ਰਹੀ ਸੀ ਕਿ ਬਾਬੇ ਨਾਲ ਪ੍ਰਸ਼ਨ ਕਰੀਏ। ਬੜੇ ਸਾਧ ਵੇਖੇ ਹਨ, ਪਰ ਅਸਲ ਇਹ ਹੈ। ਕਹਿ ਕੇ ਉਹ ਗੁਰੂ ਫਤਿਹ ਬੁਲਾ ਕੇ ਉੱਥੋਂ ਚਲੇ ਗਏ। ਸੋ ਕਹਿਣ ਤੋਂ ਭਾਵ ਬੜੇ ਬੜੇ ਲੋਕ ਬਾਬਾ ਜੀ ਦੇ ਕੋਲ ਆਏ ਆਪਣੇ ਪ੍ਰਸ਼ਨ ਲੈ ਕੇ, ਕੋਈ ਹੰਕਾਰ ਦੇ ਵਿੱਚ ਆਇਆ, ਕੋਈ ਕਿਸ ਤਰ੍ਹਾਂ ਆਇਆ, ਪਰ ਸਾਰਿਆਂ ਦੇ ਬਾਬਾ ਜੀ ਨੇ ਉਹਨਾਂ ਦੇ ਹੰਕਾਰ ਨੂੰ ਮਾਰਿਆ, ਉਹਨਾਂ ਨੂੰ ਸਿੱਧੇ ਰਾਹ ਪਾਇਆ, ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਦੇ ਕੇ ਉਹਨਾਂ ਦੀ ਸੰਤੁਸ਼ਟੀ ਕਰਾਈ। ਸੋ ਭਾਈ ਆਓ ਆਪਾਂ ਵੀ ਬਾਬਾ ਜੀ ਦੇ ਬਚਨਾਂ ਅਨੁਸਾਰ ਮਲ ਖਾਣੇ ਤਿਆਗ ਕੇ ਗੁਰੂ ਵਾਲੇ ਬਣੀਏ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।